ਸਰਦਾਰ ਮੁੰਡਾ ਜਿਹੜਾ ਕਹਿ ਰਿਹਾ ਕਿ ਚੱਕ ਦੋ, ਚੱਕ ਦੋ, ਫੱਟੇ ਚੱਕ ਦੋ। ਅਸੀਂ ਉਹ ਹੀ ਨਹੀਂਗੇ ਸਿਰਫ ਜਿਹੜੇ ਸਰੀਰ ਦੇ ਜ਼ੋਰ ਤੇ ਅੱਖਾਂ ਬੰਦ ਕਰਕੇ ਕਿਰਪਾਨ ਘੁਮਾਈ ਜਾਂਦੇ ਸਾਰੇ ਪਾਸੇ। ਅਸੀਂ ਉਹ ਨਹੀਂ ਹੈ, ਅਸੀਂ ਉਹ ਨਹੀਂ ਬਣਨਾ। ਕੋਈ ਬੰਦਾ ਕੋਈ ਏਦਾਂ ਦਾ ਕੰਮ ਨਹੀਂ ਕਰੇਗਾ ਜਿਹੜੀ ਕੀਤੀ ਕਰਾਈ ਸਾਰੀ ਖੂਹ ਚ ਪੈ ਜਾਏ। ਫਿਰ ਏਦਾਂ ਦੇ ਫੁਕਰਿਆਂ ਤੋਂ ਸਾਨੂੰ ਬਚਣ ਦੀ ਲੋੜ ਹੈ। ਜ਼ਮਾਨਾ ਇਹਦਾ, ਇੱਥੋਂ ਲੜਨਾ ਅਸੀਂ, ਜਿੱਦਾਂ ਉਹ ਲੜਦੇ ਨੇ ਮੋਹਰਲੇ, ਇੱਥੋਂ ਲੜਨਾ। ਜੇ ਇੱਥੇ ਬੈਠ ਕੇ ਟੇਬਲ ਤੇ ਇਹਦੇ ਦਿਮਾਗ ਨੂੰ ਯੂਜ਼ ਕਰਕੇ ਇਹ ਫੈਸਲਾ ਹੋਇਆ ਕਿ ਇੰਨੇ ਸੰਡੇ ਦੀ ਸ਼ਾਮ ਤੱਕ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ ਐਕਸ਼ਨ ਨਹੀਂ ਲਏਗਾ। ਦੋਸਤੋ, ਜਿਸ ਮੁੱਦੇ ਤੇ ਆਪਾਂ ਗੱਲ ਕਰਨੀ ਆ, ਜੋ ਹਰਿਆਣੇ ਦੇ ਤੇ ਪੰਜਾਬ ਦੇ ਬਾਰਡਰ ਤੇ ਹੋ ਰਿਹਾ ਕਾਫੀ ਦਿਨਾਂ ਤੋਂ ਕਿਸਾਨਾਂ ਵਿੱਚ ਤੇ ਹਰਿਆਣੇ ਦੀ ਪੁਲਿਸ ਵਿੱਚ ਐਂਡ ਜਿਹੜੇ ਗਵਰਨਮੈਂਟ ਆਫ india ਦੇ ਆਰਮ ਫੋਰਸਸ ਨੇ, ਇਹ ਬਹੁਤ ਚਿੰਤਾਜਨਕ ਹੈ ਐਂਡ ਇਹਦੇ ਵਿੱਚ ਸਾਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ, because ਸਰਕਾਰ ਕਿਤੇ ਨਾ ਕਿਤੇ ਚਾਹੁੰਦੀ ਹੈ ਕਿ ਤੁਸੀਂ ਕੋਈ ਇਦਾਂ ਦਾ ਕਦਮ ਉਠਾਓ, ਕੋਈ ਇਦਾਂ ਦਾ ਕਦਮ ਪੁੱਟੋ ਜਿਹੜਾ ਉਹਨਾਂ ਨੂੰ ਮੌਕਾ ਮਿਲੇ ਕਿ ਤੁਹਾਡੇ ਤੇ ਕੋਈ ਐਕਸ਼ਨ ਕਰ ਸਕਣ, ਜਾਂ ਟੇਬਲ ਤੇ ਬੈਠ ਕੇ ਜਦੋਂ ਵੀ ਮੀਟਿੰਗ ਹੋਵੇ ਉਹ ਮੀਟਿੰਗ ਦੇ ਵਿੱਚ ਉਹ ਪੁਆਇੰਟ ਜਿਹੜਾ ਮੋਹਰੇ ਰੱਖ ਸਕਣ ਕਿ ਇਹ ਤੁਹਾਡੇ ਵੱਲੋਂ ਕੀਤਾ ਗਿਆ। ਕਈ ਉੱਥੇ ਯੰਗਸਟਰਸ ਨੇ ਜਿਹੜੇ ਆਪਣੇ ਗਰੁੱਪ ਬਣਾ ਕੇ ਪੰਜਾਬ ਦੇ ਵੱਖਰੇ ਵੱਖਰੇ ਪਿੰਡਾਂ ਤੋਂ ਗਏ ਨੇ ਕਿਸਾਨੀ ਅੰਦੋਲਨ 'ਚ ਹਿੱਸਾ ਲੈਣ। ਮੈਂ ਕਿਸੇ ਦਾ ਨਾਂ ਪਿੰਨ ਪੁਆਇੰਟ ਤਾਂ ਨਹੀਂ ਕਰਨਾ ਚਾਹੁੰਦਾ, ਪਰ ਕਈ ਯੰਗਸਟਰਸ ਨੇ ਜਿਹੜੇ ਭੀੜ ਨੂੰ ਉਕਸਾ ਰਹੇ ਨੇ, ਜਿਹੜੇ ਨਾਮ ਲੈ ਕੇ ਭੀੜ ਦਾ ਭੀੜ ਨੂੰ ਉਕਸਾ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਮੀਟਿੰਗਾਂ ਦੇ ਚੱਕਰਾਂ 'ਚ ਨਾ ਪਾਓ, ਧਾਵਾ ਬੋਲੋ ਤੇ ਬੈਰੀਕੇਡ ਤੋੜੋ। ਸੋ ਇਦਾਂ ਦੇ ਅਨਸਰਾਂ ਤੋਂ ਤੁਹਾਨੂੰ ਬਚਣ ਦੀ ਲੋੜ ਹੈ। ਮੈਂ ਇੱਕ ਵੀਡੀਓ ਦੇਖੀ ਹੈ ਜਿਹਦੇ ਵਿੱਚ ਇੱਕ ਲੜਕਾ, ਮੈਨੂੰ ਉਹਦਾ ਨਾਮ ਨਹੀਂ ਯਾਦ ਆ ਰਿਹਾ ਕੀ ਹੈ, ਸਰਦਾਰ ਮੁੰਡਾ ਜਿਹੜਾ ਕਹਿ ਰਿਹਾ ਕਿ ਚੱਕ ਦੋ, ਚੱਕ ਦੋ, ਫੱਟੇ ਚੱਕ ਦੋ, ਮੀਟਿੰਗਾਂ 'ਚ ਨਾ ਪਾਓ, ਚੋਣ ਜਾਬਤਾ ਲੱਗ ਜਾਏਗਾ, ਇਹ ਤੁਹਾਨੂੰ ਡਿਲੇ ਕਰ ਰਹੇ ਨੇ, ਤੁਹਾਡਾ ਟਾਈਮ ਵੇਸਟ ਕਰ ਰਹੇ ਨੇ, ਫੱਟੇ ਚੱਕ ਦੋ, ਅੱਗੇ ਵੱਧ ਜਾਓ, ਬੈਰੀਕੇਡ ਤੋੜ ਦਿਓ। ਇਹਨਾਂ ਲੋਕਾਂ ਤੋਂ ਤੁਹਾਨੂੰ ਬਚਣ ਦੀ ਲੋੜ ਹੈ। ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਕਿਉਂ ਹੈ? ਕਿਉਂਕਿ ਇਹ ਨੇ ਸਵਾਰਥੀ ਲੋਕ ਜਿਹੜੇ ਮੌਕੇ ਦਾ ਫਾਇਦਾ ਉਠਾ ਕੇ ਫੇਸਬੁੱਕ ਜਾਂ ਮੋਬਾਈਲ ਦੀ ਕੋਈ ਐਪ ਖੋਲ੍ਹ ਕੇ ਜਿਹਦੇ 'ਚ ਲਾਈਵ ਹੋ ਕੇ ਦੁਨੀਆ ਨੂੰ ਦਿਖਾਉਣ ਦੇ ਲਈ ਕਿ ਸਾਡੇ ਵਰਗਾ ਸੂਰਮਾ ਕੋਈ ਨਹੀਂ, ਕਿਉਂਕਿ ਮੈਂ ਸੀ ਜਿਹਨੂੰ ਮੂਹਰੇ ਹੋ ਕੇ ਬੈਰੀਕੇਡ ਪੱਟੇ, ਮੈਂ ਸੀ ਜਿਹਨੂੰ ਮੂਹਰੇ ਹੋ ਕੇ ਬੜਕ ਮਾਰੀ, ਮੈਂ ਸੀ ਜਿਹਨੂੰ ਮੂਹਰੇ ਹੋ ਕੇ ਮੁੰਡੇ ਨਾਲ ਲੈ ਕੇ ਧਮਾਲਾਂ ਪਾਤੀਆਂ। ਇੱਦਾਂ ਦੇ ਫੁਕਰਿਆਂ ਤੋਂ, ਇਲਿਟਰੇਟ ਲੋਕਾਂ ਤੋਂ, ਅਨਐਜੂਕੇਟਡ ਲੋਕਾਂ ਤੋਂ, ਜਿਨ੍ਹਾਂ ਨੂੰ ਕਾਮਨ ਸੈਂਸ ਕੀ ਹੁੰਦੀ ਹੈ ਬਿਲਕੁਲ ਵੀ ਨੇੜੇ ਨਹੀਂ ਹੈਗੀ, ਜਿਨ੍ਹਾਂ ਨੂੰ ਮੈਚਿਓਰਿਟੀ ਲੈਵਲ ਕੀ ਹੁੰਦਾ ਬਿਲਕੁਲ ਨੇੜੇ ਨਹੀਂ ਹੈਗੀ, ਜਿਨ੍ਹਾਂ ਨੂੰ ਇੱਕ ਧਰਨੇ ਦੀ ਮਹੱਤਤਾ ਕੀ ਹੁੰਦੀ ਹੈ ਬਿਲਕੁਲ ਨੇੜੇ ਨਹੀਂ ਹੈਗੀ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸਾਨ ਕਿਸਾਨੀ ਅੰਦੋਲਨ ਦੇ ਆਗੂ ਤੇ ਸਰਕਾਰ ਦੇ ਵਿੱਚ ਗੱਲ ਟੇਬਲ ਤੇ ਬੈਠ ਕੇ ਚੱਲ ਰਹੀ ਹੈ, ਉਹਦੀ ਅਹਿਮੀਅਤ ਕੀ ਆ, ਉਹਨੂੰ ਕੇਸ ਲੈਵਲ ਤੇ ਜਿੰਦਾ ਰੱਖਣਾ ਤੇ ਆਪਾਂ ਕਿਹੜੇ ਕੰਮ ਕਰਨੇ ਜਿਹੜਾ ਆਪਾਂ ਸਰਕਾਰ ਦੀ ਨਜ਼ਰ 'ਚ ਮਾੜੇ ਨਾ ਬਣੀਏ। ਇਹ ਉਹ ਲੋਕ ਨੇ, ਇਹਨਾਂ ਨੂੰ ਕੋਈ ਸੈਂਸ ਨਹੀਂ ਹੈਗੀ।
ਇਹਨਾਂ ਨੂੰ ਇੱਕੋ ਹੀ ਪਤਾ ਕਿ ਜੇ ਮੈਂ ਇਦਾਂ ਦੀ ਕੋਈ ਭੜਕਾਊ ਗੱਲ ਕਰਕੇ, ਭੜਕਾਊ ਬਿਆਨ ਦੇ ਕੇ, ਬਕਵਾਸ ਕਰਕੇ ਮੈਂ ਫੇਸਬੁੱਕ ਤੇ ਪਾਈ, ਤੇ ਜਿਹੜੇ ਮੇਰੇ ਵਰਗੇ ਫੁਕਰੇ ਹੋਰ ਫੇਸਬੁੱਕ ਤੇ ਬੈਠੇ ਨੇ ਉਹ ਕਹਿਣਗੇ ਉਹ ਬੱਲੇ ਬੱਲੇ ਬਾਈ ਚੱਕਤਾ, ਉਹ ਠੱਪ ਦੇ ਕੀਲੀ, ਉਹ ਡੰਗ ਦੇ ਗਿੱਲਾਂ, ਉਹ ਆਹ ਕਰਦੇ, ਉਹ ਆਹ ਕਰਦੇ, ਉਹ ਅਸੀਂ ਤੇਰੇ ਪਿੱਛੇ। ਕੋਈ ਪਿੱਛੇ ਨਹੀਂ ਆਉਂਦਾ। ਜਦੋਂ ਪੁਲਿਸ ਨੇ, ਗਵਰਨਮੈਂਟ ਨੇ ਧੌਣੋਂ ਫੜ ਕੇ ਪਰਚਾ ਕੀਤਾ ਨਾ, ਕੋਈ ਪਿੱਛੇ ਨਹੀਂ ਆਉਣਾ। ਇਹ ਫੇਸਬੁੱਕੀਏ ਸ਼ੇਰ ਹੁੰਦੇ ਆ, ਮੈਂ ਇਹਨਾਂ ਨੂੰ ਫੇਸਬੁੱਕੀਏ ਸ਼ੇਰ ਕਹਿੰਦਾ। ਫੇਸਬੁੱਕੀਏ ਸ਼ੇਰਾਂ ਤੋਂ ਬਚੋ। ਇਹ ਫੇਸਬੁੱਕੀਏ ਸ਼ੇਰ ਆ ਜਿਹੜੇ, ਇਹ ਸਾਡੇ ਅੰਦੋਲਨ ਨੂੰ, ਕਿਸਾਨਾਂ ਦੇ ਅੰਦੋਲਨ ਨੂੰ ਇਹ ਢਾਹ ਲਾਊਗੇ, ਖਰਾਬ ਕਰੂਗੇ। ਇਹ ਮੇਰੀ ਵਾਰਨਿੰਗ ਹੈ, ਮੈਂ ਜੋ ਦੇਖ ਰਿਹਾ। ਜਿੱਥੇ ਸਰਕਾਰ ਦੇ ਬੰਦਿਆਂ ਨੇ ਬੈਠ ਕੇ ਟੇਬਲ ਤੇ ਗੱਲ ਸੁਣ ਲਈ ਤੇ ਕਿਸਾਨੀ ਅੰਦੋਲਨ ਦੇ ਆਗੂਆਂ ਨੇ ਬੈਠ ਕੇ ਗੱਲ ਕਰ ਲਈ, ਜੇ ਸਹਿਮਤੀ ਹੋ ਗਈ ਕਿ ਇੰਨੇ ਦਿਨ ਕਿਸੇ ਵੀ ਪਾਸਿਓਂ ਕੋਈ ਵੀ ਤਰ੍ਹਾਂ ਦਾ ਐਕਸ਼ਨ ਨਹੀਂ ਹੋਏਗਾ, ਸੀਜ਼ ਫਾਇਰ ਹੋਏਗਾ, ਕੋਈ ਬੰਦਾ ਕੋਈ ਐਦਾਂ ਦਾ ਕੰਮ ਨਹੀਂ ਕਰੇਗਾ, ਜਿਹੜੀ ਕੀਤੀ ਕਰਾਈ ਸਾਰੀ ਖੂਹ 'ਚ ਪੈ ਜਾਏ, ਫਿਰ ਐਦਾਂ ਦੇ ਫੁਕਰਿਆਂ ਤੋਂ ਸਾਨੂੰ ਬਚਣ ਦੀ ਲੋੜ ਹੈ, ਸਾਨੂੰ ਬਚਣ ਦੀ ਲੋੜ ਹੈ। ਕਈ ਉੱਥੇ ਘੁੰਮਦੇ ਨੇ, ਮੈਂ ਦੇਖੇ, ਜਿਹੜੇ ਹੱਥ ਦੇ ਵਿੱਚ ਤਲਵਾਰਾਂ ਲਹਿਰਾ ਰਹੇ ਨੇ ਤੇ ਭੜਕਾ ਰਹੇ ਨੇ ਭੀੜ ਨੂੰ ਤੇ ਉਧਰ ਖੜੀਆਂ ਆਰਮ ਫੋਰਸਸ ਨੂੰ। ਇਹਦੇ ਨਾਲ ਸਾਡਾ ਨੁਕਸਾਨ ਹੈ, ਇਹਦੇ ਨਾਲ ਸਾਡਾ ਨੁਕਸਾਨ ਹੈ। ਸਾਨੂੰ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ, ਇਹਨਾਂ ਲੋਕਾਂ ਨੂੰ ਪਿੱਛੇ ਕਰਨ ਦੀ ਲੋੜ ਹੈ। ਮੇਰਾ ਕਿਸਾਨੀ ਅੰਦੋਲਨ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਤੁਹਾਡਾ ਜਿਹੜਾ ਕੰਟਰੋਲ ਹੈ ਬਾਰਡਰ ਤੇ, ਉਹ ਇਸ ਲੈਵਲ ਦਾ ਹੋਵੇ ਕਿ ਕੋਈ ਵੀ ਬੰਦਾ ਤੁਹਾਡੇ ਨਾਲ ਸਲਾਹ ਕੀਤੇ ਬਿਨਾਂ ਮੋਹਰੇ ਹੋ ਕੇ ਆਰਮ ਫੋਰਸਸ ਦੇ ਨਾਲ ਮੱਥਾ ਨਾ ਲਾਵੇ, ਜਾਂ ਕੋਈ ਵੀ ਬੰਦਾ ਐਸਾ ਕੋਈ ਕੰਮ ਨਾ ਕਰੇ, ਰੋੜੇਬਾਜ਼ੀ ਕਰਨੀ, ਪੱਥਰਬਾਜ਼ੀ ਕਰਨੀ ਜਾਂ ਉਹ ਲਕੀਰ ਨੂੰ ਟੱਪਣ ਦੀ ਕੋਸ਼ਿਸ਼ ਕਰਨੀ, ਜਿੰਨਾ ਚਿਰ ਆਗੂਆਂ ਦਾ ਹੁਕਮ ਨਹੀਂ ਆਉਂਦਾ। ਸਾਨੂੰ ਅਸੀਂ ਅਸੀਂ ਉਹ ਬਣ ਉਹ ਲੋਕ ਬਣ ਕੇ ਦੱਸਣਾ ਕਿ ਜੇ ਸਾਡੇ ਵਿੱਚ ਜਜ਼ਬਾ, ਸਾਡੇ ਵਿੱਚ ਜ਼ੋਰ, ਸਾਡੇ ਵਿੱਚ ਸਭ ਕੁਝ ਹੈ ਨਾ, ਸਾਡੇ ਵਿੱਚ ਹਿੰਮਤ ਵੀ ਹੈ, ਅਸੀਂ ਪੰਜਾਬੀ ਹਾਂ, ਸਾਡੇ ਖੂਨ 'ਚ ਹੈ, ਪਰ ਸਾਡੇ 'ਚ ਸਮਝ ਵੀ ਹੈ, ਸਾਡੇ ਵਿੱਚ ਪੜ੍ਹਾਈ ਲਿਖਾਈ ਵੀ ਹੈ, ਸਾਡੇ 'ਚ ਮੈਚਿਓਰਿਟੀ ਵੀ ਹੈ, ਸਾਡੇ 'ਚ ਕਾਮਨ ਸੈਂਸ ਵੀ ਹੈ। ਅਸੀਂ ਉਹ ਹੀ ਨਹੀਂਗੇ ਸਿਰਫ ਜਿਹੜੇ ਸਰੀਰ ਦੇ ਜ਼ੋਰ ਤੇ ਅੱਖਾਂ ਬੰਦ ਕਰਕੇ ਕਿਰਪਾਨ ਘੁਮਾਈ ਜਾਂਦੇ ਸਾਰੇ ਪਾਸੇ। ਅਸੀਂ ਉਹ ਨਹੀਂ ਹੈਗੇ, ਅਸੀਂ ਉਹ ਨਹੀਂ ਬਣਨਾ। ਉਹ ਸਾਡੀ ਕੁਆਲਿਟੀਜ਼ ਨੇ, ਅਸੀਂ ਆਪਣੇ ਨਾਲ ਲੈ ਕੇ ਚੱਲਣੀਆਂ ਨੇ। ਬਟ ਜ਼ਮਾਨਾ ਇਹਦਾ ਹੈ, ਇੱਥੋਂ ਲੜਨਾ ਅਸੀਂ, ਜਿੱਦਾਂ ਉਹ ਲੜਦੇ ਨੇ ਮੋਹਰਲੇ, ਇੱਥੋਂ ਲੜਨਾ। ਜੇ ਇੱਥੇ ਬੈਠ ਕੇ ਟੇਬਲ ਤੇ ਇਹਦੇ ਦਿਮਾਗ ਨੂੰ ਯੂਜ਼ ਕਰਕੇ ਇਹ ਫੈਸਲਾ ਹੋਇਆ ਕਿ ਇੰਨੇ ਸੰਡੇ ਦੀ ਸ਼ਾਮ ਤੱਕ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ ਐਕਸ਼ਨ ਨਹੀਂ ਲਏਗਾ, ਸੀਜ਼ਫਾਇਰ ਹੋਏਗਾ, ਸਾਨੂੰ ਉਸ ਹੁਕਮ ਦੀ ਪਾਲਣਾ ਕਰਨੀ ਚਾਹੀਦੀ ਹੈ, ਉਸ ਹੁਕਮ 'ਚ ਰਹਿਣਾ ਚਾਹੀਦਾ ਸਾਨੂੰ, ਉੱਥੇ ਮੈਚਿਓਰਿਟੀ ਦਿਖਾਉਣ ਦੀ ਲੋੜ ਹੈ। ਸੋ ਮੇਰਾ ਮੇਰਾ ਬੇਨਤੀ ਮੇਰੀ ਹੈ, ਜਿੰਨੇ ਵੀ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਉੱਥੇ ਆਪਣੇ ਘਰਾਂ ਨੂੰ ਛੱਡ ਕੇ, ਆਪਣੇ ਘਰਾਂ ਦੇ ਕੰਮਾਂ ਨੂੰ ਛੱਡ ਕੇ ਕਿਸਾਨੀ ਅੰਦੋਲਨ ਨੂੰ ਵੱਡਾ ਕਰਨ ਗਈਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਆ, ਆ ਫੇਸਬੁੱਕੀਏ ਸ਼ੇਰਾਂ ਤੋਂ ਬਚੋ।
ਆ ਫੇਸਬੁੱਕ ਇਹ ਸ਼ੇਰਾਂ ਤੋਂ, ਬਾਰਡਰ ਤੇ ਖੜੇ ਹੋ ਕੇ ਜਿਹੜੇ ਫੁਕਰੀਆਂ ਮਾਰਦੇ ਨੇ, ਇਹਨਾਂ ਤੋਂ ਬਚੋ। ਚੱਕ ਲਓ, ਠੱਪ ਲਓ, ਮਾਰ ਲਓ, ਬੋਲ ਦਿਓ ਧਾਵਾ, ਇਹਨਾਂ ਤੋਂ ਬਚੋ। ਇਹ ਤੁਹਾਨੂੰ ਢਾਹ ਲਾਉਣਗੇ, ਇਹ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨਗੇ, ਇਹ ਇੰਟਰਨੈਸ਼ਨਲ ਲੈਵਲ ਤੇ ਕਿਸਾਨੀ ਅੰਦੋਲਨ ਦੀ ਤੇ ਸਿੱਖਾਂ ਦੀ ਇਮੇਜ ਨੂੰ ਖਰਾਬ ਕਰਨਗੇ। ਯਾਦ ਰੱਖਿਓ, ਸਰਕਾਰ ਨੂੰ ਇੱਕ ਬਹਾਨਾ ਚਾਹੀਦਾ ਕਹਿਣ ਨੂੰ ਕਿ ਆਹ ਗੱਲ ਹੋਈ ਸੀ ਪਰ ਤੁਸੀਂ ਆਹ ਕੀਤਾ। ਯਾਦ ਰੱਖਿਓ, ਇੱਕੋ ਹੀ ਬਹਾਨਾ ਚਾਹੀਦਾ। ਤਾਂ ਤੁਹਾਡੀ ਕੀਤੀ ਹੋਈ ਮਿਹਨਤ, ਤੁਹਾਡੇ ਇੰਨੇ ਦਿਨਾਂ ਦਾ ਜਿਹੜਾ ਬਲੀਦਾਨ ਹੈ, ਰਾਤਾਂ ਜਾਗ ਜਾ ਕੇ ਉੱਥੇ ਆਪਣੀਆਂ ਹਾਜ਼ਰੀਆਂ ਲਵਾਉਣ ਦਾ, ਆਪਣਾ ਆਪ ਦਿਖਾਉਣ ਦਾ, ਆਪਣੇ ਘਰ ਛੱਡ ਕੇ ਆਉਣ ਦਾ, ਸਾਰਾ ਮਿੱਟੀ 'ਚ ਪੈ ਜਾਏਗਾ, ਸਾਰਾ ਮਿੱਟੀ 'ਚ ਪੈ ਜਾਏਗਾ। ਮੈਂ ਦੋ ਦਿਨਾਂ ਤੋਂ ਦੇਖ ਰਿਹਾ ਇਹ ਫੇਸਬੁੱਕ ਇਹ ਸ਼ੇਰ ਉੱਥੇ ਬੜ੍ਹਕਾਂ ਮਾਰ ਰਹੇ ਨੇ, ਚੱਕ ਦਿਆਂਗੇ, ਮਾਰ ਦਿਆਂਗੇ। ਬਚੋ ਇਹਨਾਂ ਤੋਂ, ਇਹਨਾਂ ਨੂੰ ਅੱਗੇ ਨਾ ਆਉਣ ਦਿਓ। ਕਿਸਾਨੀ ਅੰਦੋਲਨ ਦੇ ਜਿਹੜੇ ਜਿਹੜੇ ਆਗੂ ਨੇ, ਮੈਂ ਮੈਂ ਉਹਨਾਂ ਨੂੰ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਜਿਸ ਤਰੀਕੇ ਦੇ ਨਾਲ ਆਪਣੀ ਸੋਚ ਸਮਝ ਦੇ ਨਾਲ ਤੁਸੀਂ ਸਰਕਾਰ ਦੇ ਨਾਲ ਇਸ ਵੇਲੇ ਨਜਿੱਠ ਰਹੇ ਹੋ ਮੀਟਿੰਗਾਂ ਦੇ ਥਰੂ, ਉਹੀ ਸੋਚ ਸਮਝ ਇੱਥੇ ਦਿਖਾਓ ਬਾਰਡਰ ਤੇ ਇਹਨਾਂ ਸਾਰਿਆਂ ਦੇ ਨਾਲ ਮੀਟਿੰਗ ਕਰਕੇ ਮੀਟਿੰਗ ਕਰਕੇ ਇਹਨਾਂ ਸਾਰਿਆਂ ਮੂਹਰੇ ਹੱਥ ਜੋੜੋ ਕਿ ਆਹ ਸਭ ਨਾ ਕਰੋ, ਆਹ ਸਭ ਨਾ ਕਰੋ, ਕਿਸਾਨੀ ਅੰਦੋਲਨ ਨੂੰ ਢਾਹ ਲੱਗੇਗੀ, ਢਾਹ ਲੱਗੇਗੀ, ਢਾਹ ਲੱਗੇਗੀ। ਸੋ ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਦਿਮਾਗ ਦੇ ਨਾਲ, ਨੀਤੀਆਂ ਦੇ ਨਾਲ ਆਪਣੀ ਗੱਲ ਸਰਕਾਰ ਤੱਕ ਪਹੁੰਚਾਈਏ, ਟੇਬਲ ਤੇ ਬੈਠ ਕੇ ਇਸ ਪ੍ਰੋਬਲਮ ਦਾ ਹੱਲ ਲੱਭੀਏ ਤੇ ਆਪਣੇ ਹੱਕਾਂ ਲਈ ਲੜੀਏ।